ਹਾਏ ਹਾਏ ਹਾਏ।
ਮੰਮੀ।
ਹਾਂ ਪੁੱਤ।
ਮੈਂ ਜਾਣੀ ਆ, ਮੈਂ ਕਹਿੰਦੀ ਸੀ ਮੇਰਾ ਨਾ ਟਾਈਮ ਹੋ ਗਿਆ।
ਅੱਛਾ ਪੁੱਤ।
ਤੇ ਪਹਿਲੇ ਬਹੁਤ ਲੇਟ ਹੋ ਗਈ, ਸਾਰੇ ਕੰਮ ਕਰਤੇ ਮੈਂ, ਤੇ ਹੁਣ ਤੂੰ ਕੋਈ ਕੰਮ ਨਾ ਕਰੀ, ਪੈ ਜੀ ਚੰਗਾ।
ਚੱਲ ਕੋਈ ਨਾ ਪੁੱਤ, ਮੈਂ ਤਾਂ ਪੈ ਜਾਊਂਗੀ, ਵਗ ਜਾ ਤੂੰ।
ਕੀ ਹੋ ਗਿਆ, ਖੰਘੀ ਜਾਂਦੀ ਆ? ਦਵਾਈ ਲੈ ਲਈ?
ਹਾਂ ਪੁੱਤ, ਲੈ ਲਈ, ਗੋਲੀਆਂ ਲੈ ਕੇ ਹਟੀ ਆਂ ਹੁਣੀ। ਬਸ ਕੀ ਕਰਾਂ।
ਮੈਨੂੰ ਨਾ ਮੰਮੀ ਬਸ ਨਾ ਆਹ ਤਨਖਾਹ ਮਿਲ ਜੂਗੀ ਤੇ ਫਿਰ ਤੈਨੂੰ ਵਧੀਆ ਡਾਕਟਰ ਤੋਂ ਦਵਾਈ ਲਿਆ ਕੇ ਦਊਂਗੀ।
ਕੋਈ ਨਾ ਪੁੱਤ, ਲੈ ਆਵਾਂਗੇ ਦਵਾਈ ਤਾਂ।
ਕੀ ਹੋ ਗਿਆ ਮਾਂ, ਰੋਈ ਕਾਹਤੋਂ ਜਾਂਦੀ ਆ?
ਪੁੱਤ, ਰੋਨੀ ਤਾਂ ਮੈਂ ਆਏ ਐ, ਕਿੱਥੇ ਤਾਂ ਮੈਂ ਕਮਾ ਕੇ ਖਵਾਉਣਾ ਸੀ ਤੈਨੂੰ, ਕਿੱਥੇ ਤੂੰ ਮੈਨੂੰ ਕਮਾ ਕੇ ਖਵਾਉਣੀ ਆ, ਮੇਰਾ ਢਿੱਡ ਭਰਦੀ ਆ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ।
ਲੈ ਮਾਂ, ਇਹਦੇ ਵਿੱਚ ਸੋਚਣ ਵਾਲੀ ਕੀ ਗੱਲ ਹੈ? ਹੁਣ ਮੇਰਾ ਹੱਕ ਬਣਦਾ ਹਨਾ, ਤੂੰ ਬਹਿ ਕੇ ਖਾ, ਬਸ ਮੈਨੂੰ ਇੰਨਾ ਹੀ ਬਹੁਤ ਹੈ, ਤੂੰ ਸਾਡੇ ਕੋਲ ਹੈ।
ਇਹ ਤਾਂ ਠੀਕ ਹੈ ਪੁੱਤ, ਪਰ ਮੇਰਾ ਢਿੱਡ ਬਹੁਤ ਮੱਚਦਾ ਜਦੋਂ ਤੂੰ ਕੰਮ ਤੇ ਜਾਂਦੀ, ਸਾਰਾ ਦਿਨ ਉੱਤੇ ਲੋਕਾਂ ਦਾ ਗੋਲਾ ਕੋਰਸਾ ਕਰਦੀ ਆ। ਕਰਾਂ ਵੀ ਕੀ, ਜਦੋਂ ਵਿਆਹ ਕਰੂੰਗੀ ਅੱਗੇ ਵੀ ਇਹੀ ਧੰਦੇ ਕਰਨੇ ਆ। ਮੈਂ ਵੀ ਮਜਬੂਰ ਆ ਪੁੱਤ, ਮੈਥੋਂ ਕੰਮ ਹੁੰਦਾ ਨਹੀਂ।
ਮਾਂ ਲੈ, ਮੈਂ ਸਮਝਦੀ ਹਾਂ, ਮੈਨੂੰ ਪਤਾ ਹੈ, ਜੇ ਤੇਰੇ ਤੋਂ ਕੰਮ ਹੁੰਦਾ ਫਿਰ ਮੈਨੂੰ ਥੋੜੀ ਤੂੰ ਲੋਕਾਂ ਦੇ ਘਰੇ ਭੇਜਦੀ। ਇਹ ਤਾਂ ਨਾਲੇ ਮੈਂ ਆਪ ਕਰਦੀ ਆ। ਐਵੇਂ ਨਾ ਸੋਚੀ ਜਾ ਵੀ ਤੂੰ ਮੈਨੂੰ ਭੇਜਦੀ ਵੀ ਮੈਂ ਤਾਂ ਕੰਮ ਕਰਦੀ ਆ। ਮੈਂ ਤੇਰੇ ਕਰਕੇ ਕਰੀ ਜਾਂਦੀ ਆ ਮਾਂ, ਜਿਹੜਾ ਵੀ ਕੁਛ ਕਰੀ ਜਾਂਦੀ ਆ।
ਹਾਂ ਪੁੱਤ, ਮੈਂ ਸਮਝਦੀ, ਤੂੰ ਮੇਰੇ ਕਰਕੇ ਹੀ ਕਰਦੀ ਹੈ ਵੀ ਜੇ ਮੈਂ ਘਰੇ ਵਿਹਲੀ ਬੈਠ ਗਈ, ਮੇਰੀ ਮਾਂ ਮੰਜੇ ਤੇ ਪਈ ਹੈ, ਇਹਦੀ ਦਵਾਈ ਬੂਟੀ ਕਿੱਥੋਂ ਆਊਗੀ? ਸਾਡਾ ਕੋਈ ਹੋਰ ਕੋਈ ਕੰਮ ਧੰਦਾ ਵੀ ਹੈ ਨਹੀਂ ਵੀ ਉੱਥੋਂ ਰੁਪਈਏ ਆ ਜਾਣਗੇ ਆਪਣੇ।
ਚੱਲ ਚੁੱਪ ਕਰ, ਹੁਣ ਮੇਰੀ ਗੱਲ ਸੁਣ, ਅੱਜ ਜੇ ਮੈਨੂੰ ਪੈਸੇ ਦੇ ਤੇ ਤਾਂ ਆਪਾਂ ਅੱਜ ਹੀ ਲੈ ਆਵਾਂਗੇ ਦਵਾਈ, ਚੰਗਾ?
ਚੰਗਾ ਪੁੱਤ, ਤੂੰ ਵਗ ਜਾ, ਲੇਟ ਹੋਈ ਜਾਂਦੀ ਆ।
ਹਾਂ, ਮੈਂ ਜਾਣੀ ਆ।
ਵਗ ਜਾ।
ਧਿਆਨ ਰੱਖੀ ਚੰਗਾ।
ਕੋਈ ਨਾ ਪੁੱਤ।
ਕੋਈ ਕੰਮ ਨਾ ਕਰੀ, ਮੈਂ ਕਰ ਗਈ ਸਾਰਾ ਕੰਮ।
ਨਹੀਂ, ਕੁਛ ਨਹੀਂ ਕਰਦੀ ਧੀਏ ਮੈਂ ਤਾਂ।
ਚੰਗਾ, ਪੈ ਜੀ ਹੁਣ।
ਚੰਗਾ। ਕੀ ਕਰਾਂ ਦੱਸ, ਨੌਜਵਾਨ ਮੇਰੀ ਧੀ ਹੈ, ਅੱਜ ਕੱਲ ਟਾਈਮ ਕੀ ਹੈ ਲੋਕਾਂ ਦੇ ਘਰਾਂ 'ਚ ਤੋਰਨਾ, ਪਰ ਮੈਂ ਵੀ ਮਜਬੂਰ ਹਾਂ, ਮੈਥੋਂ ਕੰਮ ਨਹੀਂ ਹੁੰਦਾ। ਇਹ ਵੀ ਕਰੇ ਵੀ ਕੀ, ਵੀ ਜੇ 2 ਰੁਪਏ ਲਿਆਉਂਗਾ ਮੇਰੀ ਮਾਂ ਨੂੰ ਮੰਜੇ ਤੇ ਠਾਉਂਗੀ। ਚੱਲ ਦੇਖੀ ਜੇ, ਪਰਮਾਤਮਾ ਤੂੰ ਹੀ ਹੈ ਸਾਡਾ ਵੀ।
ਮੰਮੀ ਜੀ।
ਆ ਜਾ ਪੁੱਤ, ਆ ਜਾ।
ਆ ਲਓ ਚਾਹ।
ਚਾਹ ਬਣਾ ਲਈ ਹੈ?
ਹਾਂਜੀ।
ਬਹਿ ਜਾ, ਆਪਦੀ ਵੀ ਪਾ ਲਿਆਉਂਗੀ।
ਨਹੀਂ ਮੰਮੀ, ਬਸ ਮੈਂ ਸਾਰਾ ਕੰਮ ਕਰਕੇ ਨਾ ਫੇਰ ਹੀ ਪੀਉਂਗੀ ਚਾਹ।
ਅੱਛਾ ਅੱਛਾ।
ਹਾਂਜੀ। ਮੰਮੀ, ਮੈਂ ਨਾ ਲਾਡੀ ਨੂੰ ਕਿਹਾ ਸੀਗਾ।
ਪਹਿਲਾਂ ਤਾਂ ਮੈਨੂੰ ਐਂ ਦੱਸ ਕੁੜੇ, ਆ ਚਾਹ ਦੇ ਵਿੱਚ ਕਦੇ ਤਾਂ ਤੂੰ ਮਿੱਠਾ ਵੱਧ ਪਾ ਦਿੰਨੀ ਆ ਭਾਈ, ਕਦੇ ਪਾ ਦਿੰਨੀ ਆ ਤੂੰ ਘੱਟ। ਆ ਇੱਕ ਹੱਥ ਰੱਖ ਲਿਆ ਕਰ।
ਮੰਮੀ, ਕੱਲ ਤੁਸੀਂ ਕਿਹਾ ਸੀਗਾ ਵੀ ਮਿੱਠਾ ਘੱਟ, ਤਾਂ ਅੱਜ ਮੈਂ ਜ਼ਿਆਦਾ ਹੀ ਪਾਇਆ ਸੀ ਕੱਲ ਨਾਲੋਂ।
ਨਾ ਜ਼ਿਆਦਾ, ਅੱਜ ਤੇਜ਼ ਕਰਤਾ, ਕੱਲ ਘੱਟ ਕਰਤਾ ਤੀ। ਮੇਰੀ ਗੱਲ ਸੁਣ ਭਾਈ, ਚਮਚਾ ਲਾ ਲੈ ਕੋਈ, ਉਹ ਮਿਲ ਲੈ, ਜੇ ਪਾਣੀ ਦੇ ਹਿਸਾਬ ਨਾਲ ਉਹਨੇ ਕਿ ਚਮਚੇ ਪਾਤੇ ਹੈ।
ਠੀਕ ਹੈ ਮੰਮੀ, ਅੱਗੇ ਤੋਂ ਧਿਆਨ ਨਾਲ ਬਣਾ ਲਿਆ ਕਰੂੰਗੀ।
ਹਾਂ, ਕੀ ਕਹਿੰਦੀ ਤੂੰ?
ਮੈਂ ਤਾਂ ਐ ਕਹਿੰਦੀ ਸੀ, ਮੈਂ ਨਾ ਲਾਡੀ ਨੂੰ ਕਿਹਾ ਸੀਗਾ ਵੀ ਮੈਨੂੰ 5000 ਰੁਪਇਆ ਦੇ ਦਿਓ, ਮੈਂ ਨਾ ਸੂਟ ਬਣਵਾਉਣੇ ਸੀਗੇ, ਤੇ ਉਹ ਕਹਿੰਦਾ ਮੰਮੀ ਨੂੰ ਪੁੱਛ ਲੈ, ਜੇ ਮੰਮੀ ਹਾਂ ਕਰਦੇ ਆ ਤਾਂ ਫਿਰ ਮੈਂ ਲਿਆ ਕੇ ਦੇ ਦੂੰਗਾ ਪੈਸੇ।
5000 ਹੈ, ਉਹ ਵੀ ਥੋੜੇ ਨਾ ਕਾਹਣੇ ਨਾ ਆ ਭਾਈ। ਤੇਰੇ ਵਿਆਹ ਵੇਲੇ ਨਾ 10-10 ਹਜ਼ਾਰ ਦੀਆਂ ਬਰੀਆਂ ਸੀ ਤੇ ਸਾਰੀਆਂ ਤਾਂ ਸਮਿਆਲੀਆਂ, ਨਾਲੇ ਸਮਿਆ ਕੇ ਇੱਕ ਇੱਕ ਵਾਰੀ ਪਾ ਕੇ ਉਹ ਪਈਆਂ ਨੇ ਨਮਾਰੀ ਚ ਲਾਈਆਂ।
ਮੰਮੀ, ਸਾਰੇ ਭੀੜੇ ਹੋ ਗਏ ਉਹ, ਕੋਈ ਵੀ ਨਹੀਂ ਆਉਂਦਾ ਉਹਨਾਂ 'ਚ ਤਾਂ।
ਜੇ ਭੀੜੇ ਹੋ ਗਏ ਭਾਈ, ਉਹਨਾਂ ਨੂੰ ਖੁੱਲੇ ਕਰ ਲੈ, ਖੁੱਲੇ ਕਰਕੇ ਪਾ ਲੈ। ਹੁਣ ਉਹ ਇੰਨੇ ਇੰਨੀਆਂ ਮਹਿੰਗੀਆਂ, ਹੁਣ ਕਿਸੇ ਨੂੰ ਦੇ ਤਾਂ ਸਕਦੇ ਨਹੀਂ ਹੈਗੇ। ਤੈਨੂੰ ਪਤਾ ਕਿਵੇਂ ਢਿੱਡ ਬੰਨ ਕੇ ਕਿਵੇਂ ਲੈਤੇ ਸੀਗੇ? ਹਾਂ, ਇੰਨੇ ਮਹਿੰਗੇ ਉਹ ਵੀ ਸਸਤੇ। ਉਧਰ ਲਾਡੀ ਕਹਿੰਦਾ ਆਖ ਮੇਰੀ ਤਾਂ ਵਹੁਟੀ ਦੇ ਮਹਿੰਗੇ ਸੂਟ ਚਾਹੀਦੇ ਨੇ। ਮੈਂ ਤਾਂ ਕਿਹਾ ਸੀ ਭਾਈ ਵਿੱਚ ਕੁਛ ਮਹਿੰਗੇ ਲੈ ਲੈ, ਕੁਛ ਘੱਟ ਵਾਲੇ ਲੈ ਲੈ।
ਮੰਮੀ, ਤੁਹਾਨੂੰ ਵੀ ਪਤਾ ਹੁਣ ਗਰਮੀ ਆ, ਉਹ ਸੂਟ ਤਾਂ ਪੈਣੇ ਵੀ ਨਹੀਂ ਹੈਗੇ। ਮੈਂ ਤਾਂ ਗਰਮੀ ਵਾਲੇ ਸੂਟ ਕਹਿੰਦੀ ਸੀ ਬਾਹਰ ਆਉਣ ਜਾਣ ਨੂੰ, ਉਹ ਨਹੀਂ ਹੈਗੇ ਮੇਰੇ ਕੋਲ, ਵੀ ਉਹ ਬਣਾ ਲੈਂਦੀ ਦੋ ਚਾਰ।
ਮੇਰੀ ਗੱਲ ਸੁਣ ਕੁੜੇ, ਉਹ ਤਾਂ ਚੱਲ ਮਹਿੰਗੇ ਤੇ ਚੱਲ ਭਾਰੀ ਤੇ ਮੈਂ ਮੰਨਦੀ ਆਂ ਵੀ ਕਢਾਈਆਂ ਜ਼ਿਆਦੇ ਤੇ ਤੇਰੇ ਪੇਕਿਆਂ ਦੇ ਵੀ ਦਿੱਤੇ ਹੋਏ ਨੇ, ਉਹ ਸਮਿਆ ਲੈ, ਕਿ ਉਹ ਸਮਿਆਉਣ ਵਾਲੇ ਹੈ ਹੀ ਨਹੀਂ।
ਲੈ ਮੰਮੀ, ਐਡੇ ਮਹਿੰਗੇ ਸੂਟ ਨੇ, ਸਵਾਉਣ ਵਾਲੇ ਕਿਉਂ ਨਹੀਂ ਹੈਗੇ ਉਹ? ਉਹ ਮੈਨੂੰ ਐਂ ਸੀ ਕੱਲ ਨੂੰ ਕੋਈ ਵਿਆਹ ਸ਼ਾਦੀ ਆਉਂਦਾ, ਵਧੀਆ ਸੂਟ ਸੀਗੇ ਵੀ ਉਦੋਂ ਸਵਾ ਲੂੰਗੀ, ਹੁਣ ਉਹੋ ਜਿਹੇ ਸੂਟ ਘਰੇ ਥੋੜਾ ਪਾਉਂਗੀ ਮੈਂ।
ਭਾਈ ਮੇਰੀ ਗੱਲ ਸੁਣ, ਉਹਨਾਂ 'ਚ ਹੀ ਸਮਿਆ ਲਾ, ਹੁਣ ਤਾਂ ਪੈਸੇ ਹੈ ਹੀ ਨਹੀਂਗੇ। ਹਾਂ, ਸਾਰੇ ਹੁਣ ਪਹਿਲਾਂ ਉਦੋਂ ਵਿਆਹ ਤੇ ਇੰਨਾ ਖਰਚ ਕੀਤਾ, ਹੁਣ ਭਾਈ ਉਹੀ ਗੱਲ, ਹੁਣ ਜੇ 5000 ਤੈਨੂੰ ਦੇਤਾ ਹੈ ਤੇ ਪੰਜ ਫਿਰ ਉਹ ਲਾਡੀ ਕਹੂਗਾ ਆਖ ਮੈਂ ਵੀ ਲਿਆਉਣੇ ਨੇ ਨਾਲ, ਉਹ ਵੀ ਐਵੇਂ ਹੈਗਾ, ਉਹ ਵੀ ਉਹਦੀ ਮੰਗੂਗਾ। ਤੇ ਹੁਣ ਤਾਂ ਭਾਈ ਹੈ ਹੀ ਨਹੀਂਗੇ।
ਮੰਮੀ, ਉਹਨਾਂ ਨੇ ਤਾਂ ਵਿਚਾਰਿਆਂ ਨੇ ਕਦੇ ਕਿਹਾ ਹੀ ਨਹੀਂਗਾ, ਉਹਨਾਂ ਤਾਂ ਜਿਹੋ ਜਿਹੇ ਆਪਾਂ ਲਿਆ ਕੇ ਦੇ ਦਿੰਦੇ ਆ ਉਹੋ ਜਿਹੇ ਪਾ ਲੈਂਦੇ ਆ। ਤੇ ਆਪਣੇ ਵਾਲਾ ਛੋਟਾ ਜੱਸ ਕਿੱਡੇ ਮਹਿੰਗੇ ਮਹਿੰਗੇ ਕੱਪੜੇ ਲੈ ਕੇ ਆਉਂਦਾ, ਉਹ ਤਾਂ ਤੁਸੀਂ।
ਲੈ ਦੇਖ ਲੈ ਕੁੜੇ, ਮੇਰੀ ਗੱਲ ਸੁਣ, ਮੈਂ ਬੈਠੀ ਆ ਨਾ ਮੇਰੇ ਪੁੱਤ ਨੂੰ ਦੇਣ ਵਾਲੀ ਪੈਸੇ, ਤੇ ਤੇਰੀ ਕਮਾਈ ਦਾ ਨਹੀਂ ਲੈਂਦਾ ਹੈਗਾ ਉਹ ਵੀ ਸੋਤੋਂ ਫੜਦਾ ਹੈਗਾ ਜੱਸ। ਜੱਸ ਦੀ ਹਜੇ ਉਮਰ ਹੈ, ਬਾਹਰ ਜਾਂਦਾ ਆਉਂਦਾ ਪੜਦਾਗਾ ਉਹ ਹੈ ਕਾਲਜ 'ਚ ਨਿੱਤ ਉਹ ਭਾਈ ਨਵਾਂ ਕੱਪੜਾ ਚਾਹੀਦਾਗਾ। ਹਾਂ, ਜਦੋਂ ਸਾਰੇ ਉਹਦੇ ਉਹੀ ਗੱਲ ਯਾਰ ਦੋਸਤ ਪਾ ਕੇ ਆਉਂਦੇ ਨੇਗੇ, ਤੇ ਆਪਾਂ ਕੀ ਆ, ਆਪਾਂ ਤਾਂ ਘਰ ਹੀ ਆਂਗੇ, ਆਪਾਂ ਨੇ ਕਿੱਥੇ ਜਾਣਾ ਹੈ?
ਮੰਮੀ, ਲਾਡੀ ਨੇ ਤਾਂ ਬਾਹਰ ਅੰਦਰ ਜਾਣਾ ਹੀ ਹੁੰਦਾ, ਤੁਹਾਨੂੰ ਪਤਾ ਹੁਣ ਉਹ ਤਾਂ ਕੰਮ ਤੇ ਜਾਂਦਾ, ਤੇ ਉਹਨਾਂ ਨੇ ਤਾਂ ਕਦੇ ਜਿੱਦ ਕੀਤੀ ਨਹੀਂ, ਕਦੇ ਕੋਈ ਬ੍ਰਾਂਡਡ ਕੱਪੜਾ ਨਹੀਂ ਪਾਇਆ, ਕੋਈ ਮਹਿੰਗਾ ਨਹੀਂ ਪਾਇਆ। ਉਹਨਾਂ ਨੇ ਤਾਂ ਜਿਹੋ ਜਿਹੇ ਆਪਾਂ ਲਿਆ ਕੇ ਦੇ ਦਿੰਦੇ ਆ
ਮੇਰੀ ਗੱਲ ਸੁਣ ਭਾਈ, ਲਾਡੀ ਕਬੀਲਦਾਰੀ 'ਚ ਰਿਹਾ ਹੈ, ਉਹਨੂੰ ਪਤਾ ਹੈਗਾ ਵੀ ਪੈਸਾ ਬਣਦਾ ਕਿਵੇਂ ਆ, ਤਾਂ ਨਹੀਂ ਉਹ ਪਾਉਂਦਾ ਹੈਗਾ। ਤੇ ਹੁਣ ਉਦੋਂ ਦੀ ਕਬੀਲਦਾਰੀ ਆਖਰ ਨੂੰ ਲਾਡੀ ਦੀ ਹੱਥ ਆ ਗਈ, ਕਮਾਉਣਾ ਘਰਤਾ ਦਰਤਾ ਸਾਰਾ ਲਾਡੀ ਹੋਈ ਹੈ, ਠੀਕ ਹੈ ਨਾ? ਹਾਂ, ਤੇ ਉਹਨੂੰ ਸਾਰਾ ਪਤਾ ਕੀ ਮੈਂ ਪਾਉਣਾ ਕੀ ਨਹੀਂ ਪਾਉਣਾ, ਤੂੰ ਨਾ ਉਹਦੀ ਵਾਲੀ ਟੈਨਸ਼ਨ ਲੈ।
ਠੀਕ ਹੈ ਮੰਮੀ।
ਹਾਂ।
ਮੈਂ ਦੱਸ ਦਿਓ ਜਦੋਂ ਰੋਟੀ ਖਾਣੀ ਹੋਈ, ਗਰਮ ਗਰਮ ਲਾ ਕੇ ਦੇ ਦੂੰਗੀ।
ਕੋਈ ਨਾ, ਲਾ ਦੀ, ਪਹਿਲਾਂ ਆਹ ਚਾਹ 'ਚ ਜਿਹੇ ਜਿਹੇ ਰੰਗ ਲਾ ਤੇ ਉਹੋ ਜਿਹਾ ਰੋਟੀ ਚ ਲਾ ਦੇਂਗੀ।
ਹੋਰ ਬਣਾ ਲੈਣੀ ਮੰਮੀ, ਰੱਖ ਦੋ, ਕੋਈ ਗੱਲ ਨਹੀਂ।
ਲੈ ਫੜ, ਉਹ ਵੀ ਇਹ ਮੇਰੇ ਪੀਣ ਵਾਲੀ ਹੈ ਹੀ ਨਹੀਂ। ਹਾਂ।
ਹੋਰ ਬਣਾ ਲਿਓ ਮੰਮੀ।
ਜਮੀ ਸਰੀ ਪਿਆ ਇਹਦੇ ਕਣੀਓ, ਦੇਖ ਲੈ, ਅਖ ਦੇ ਦੇ 5000, ਜਦੋਂ ਝਾੜੀ ਲੱਗਦੇ ਨੇ ਵੀ ਮੈਂ ਤਾਂ ਹੁਣੇ ਤੋੜ ਕੇ ਇਹਨੂੰ ਫੜਾ ਦੂੰਗੀ। ਕਿੱਥੇ ਤਪਾਈਆਂ ਨੇ, ਕੱਲ ਆਈ ਹੈਗੀ ਹਜੇ। ਐ ਨਹੀਂ ਹੈਗੇ ਵੀ ਜਿਹੜੇ ਪਏ ਨੇ ਸੂਟ ਐਨੇ ਵੀ ਤੂੰ ਉਹ ਪਾ ਲੈ ਦੱਸ ਹੈ। ਛੇਤੀ ਨਵੇਂ ਚਾਹੀਦੇ ਨੇ ਕਿ ਨਿੱਤ ਨਵਾਂ ਦੁਕਾਨ ਤੋਂ ਛੇਤੀ ਪੜਵਾ ਕੇ ਲੈ ਕੇ ਆਵਾਂ। ਹਾਂ।
ਮੈਂ ਨਾ ਕੁਛ ਵੀ ਕਰ ਲਾਂ, ਕੁਛ ਵੀ, ਵੀ ਮੰਮੀ ਨੂੰ ਵੜਿਆਉਣ ਵਾਸਤੇ, ਵੀ ਮੰਮੀ ਨਾ ਬਸ ਜਿਵੇਂ ਮੈਂ ਕਹਾਂ ਉਵੇਂ ਕਰਨ। ਇੰਨੀ ਵਧੀਆ ਸਵੇਰੇ ਉੱਠ ਕੇ ਪਹਿਲਾਂ ਮੰਮੀ ਵਾਸਤੇ ਚਾਹ ਬਣਾਉਣੀ ਆ, ਕਈ ਵਾਰ ਤਾਂ ਦੁੱਧ 'ਚ ਪੱਤੀ ਪਾ ਕੇ ਲੈ ਕੇ ਜਾਂਦੀ ਆ ਵੀ ਮੰਮੀ ਖੁਸ਼ ਹੋ ਜੇ, ਗਰਮ ਗਰਮ ਰੋਟੀ ਲਾ ਕੇ ਦਿੰਨੀ ਆ। ਫਿਰ ਵੀ ਪਤਾ ਨਹੀਂ ਮੰਮੀ ਕਿਉਂ ਇਹਨਾਂ ਦਾ ਇੱਕ ਹੀ ਰਵੱਈਆ ਮੇਰੇ ਨਾਲ, ਬਸ ਇਹਨਾਂ ਨੇ ਰੂਡ ਹੀ ਬੋਲਣਾ। ਕੋਈ ਮੈਂ ਚੀਜ਼ ਕਰ ਲਾਂ, ਕੋਈ ਮੈਂ ਕੰਮ ਕਰ ਲਾਂ, ਇਹਨਾਂ ਨੇ ਵਿੱਚੋਂ ਕਮੀ ਕੱਢਣੀ ਕੱਢਣੀ ਆ, ਕੱਢਣੀ ਕੱਢਣੀ ਆ। ਇਹ ਕਿੱਦੇ ਖੁਸ਼ ਹੋਣਗੇ ਮੇਰੇ ਤੋਂ? ਮੇਰਾ ਤਾਂ ਐਂ ਦਿਲ ਕਰਦਾ ਵੀ ਇਸ ਘਰ ਤੇ ਨਾ ਬਸ ਮੇਰੀ ਚੱਲੇ, ਜਿਵੇਂ ਮੈਂ ਕਹਿੰਦੀ ਆ ਉਵੇਂ ਹੋਵੇ, ਮੇਰੇ ਤੋਂ ਪੁੱਛੇ ਬਿਨਾਂ ਤਾਂ ਘਰ 'ਚ ਸੂਈ ਵੀ ਨਾ ਆਵੇ। ਬਸ ਮੈਂ ਤਾਂ ਇਹੀ ਚਾਹੁੰਦੀ ਆ ਵੀ ਮੰਮੀ ਬਸ ਮੇਰੇ ਮਗਰ ਲੱਗ ਜਾਣ, ਜਿਵੇਂ ਮੈਂ ਕਹਿੰਦੀ ਆ ਬਸ ਉਵੇਂ ਕਰਨ। ਫਿਰ ਕਈ ਵਾਰ ਸੋਚਦੀ ਆ ਵੀ ਹੁਣ ਤਾਂ ਜੱਸ ਵੀ ਵਿਆਹੁਣ ਵਾਲਾ ਹੋ ਗਿਆ, ਜੇ ਕੱਲ ਨੂੰ ਮੇਰੀ ਦਰਾਣੀ ਇਹੋ ਜਿਹੀ ਆ ਗਈ ਮੇਰੇ ਤੋਂ ਚੰਟ, ਜਿਹਨੇ ਮੇਰੇ ਤੋਂ ਪਹਿਲਾਂ ਹੀ ਮੰਮੀ ਨੂੰ ਵੜਿਆ ਲਿਆ, ਦੋਨਾਂ ਨੇ ਨੂੰਹ ਸੱਸ ਨਾਲ ਰਲ ਕੇ ਮੁੜ ਕੇ ਮੇਰੇ ਤਾਂ ਜ਼ਿੰਦਗੀ ਹਰਾਮ ਕਰ ਦੇਣੀ ਹੈ। ਮੈਂ ਤਾਂ ਐਂ ਚਾਹੁੰਦੀ ਆ ਮੇਰੀ ਦਰਾਣੀ ਇਹੋ ਜਿਹੀ ਆਵੇ ਜਿਹੜੀ ਮੈਨੂੰ ਬੈਠੇ ਨੂੰ ਚਾਹ ਪਾਣੀ ਪੁੱਛੇ, ਮੈਂ ਕਹਾਂ ਲਿਆ ਚਾਹ, ਰੋਟੀ ਬਣਾ, ਮੈਨੂੰ ਕੋਈ ਕੰਮ ਨਾ ਕਰਨਾ ਪਵੇ ਤੇ ਮੇਰੇ ਕਹਿਣੇ 'ਚ ਚੱਲੇ। ਫਿਰ ਇਹੋ ਜਿਹੀ ਤਾਂ ਮੈਨੂੰ ਆਪ ਹੀ ਲੱਭਣੀ ਪਊਗੀ। ਆਪਦੇ ਦਿਓਰ ਦਾ ਰਿਸ਼ਤਾ ਤਾਂ ਮੈਂ ਹੀ ਕਰਾਉਂਗੀ, ਆਪ ਦੀ ਪਸੰਦ ਦੀ ਲੈ ਕੇ ਆਉਂਗੀ ਜਿਹੜੀ ਮੇਰੇ ਕਹਿਣੇ 'ਚ ਚੱਲੇ।
ਦੇਖ ਭਾਈ ਕੁੜੀਏ, ਕੰਮ ਕਰਨਾ ਤਾਂ ਚੱਜ ਨਾਲ ਕਰ। ਭਾਂਡੇ ਤੇ ਮਣ ਮਣ ਜੂਠ ਹੈ, ਫਰਿੱਜ ਤੂੰ ਨਹੀਂ ਸਾਫ਼ ਕਰਦੀ। ਆ ਜਾਂਦੇ 8 ਵਜੇ, ਪੈਸੇ ਦਿੰਨੇ ਅਸੀਂ, ਫਰੀ ਥੋੜਾ ਕਰਾਉਣੇ ਆ।
ਉਹ ਆਂਟੀ ਜੀ, ਮੈਂ ਤਾਂ ਸਾਰਾ ਕੰਮ ਕਰ ਲਿਆ, ਦੇਖੋ ਤੁਸੀਂ।
ਨਾ ਬਈ, ਚੱਜ ਨਾਲ ਨਹੀਂ ਕਰਦੀ, ਸਫਾਈ ਨਹੀਂ ਕਰਦੀ ਤੂੰ ਚੱਜ ਨਾਲ।
ਕਿਉਂ ਤੂੰ?
ਫਰਿੱਜ ਤੂੰ ਨਹੀਂ ਸਾਫ਼ ਕਰਦੀ, ਭਾਂਡੇ ਦੇ ਮਣ ਮਣ ਜੂਠ ਹੁੰਦੇ, ਤਵਾ ਨਹੀਂ ਮਾਂਜਦੀ। ਸਾਰਾ ਕੰਮ ਕਰਿਆ ਕਰ, ਅਸੀਂ ਤੈਨੂੰ ਪੈਸੇ ਦੇਣੇ, ਅਸੀਂ ਕੋਈ ਫ੍ਰੀ ਕਰਾਉਣੇ ਤੇਰੇ ਤੋਂ?
ਓਹੋ ਆਂਟੀ, ਗੱਲ ਇਹ ਨਹੀਂ ਹੈਗੀ, ਮੈਂ ਬਸ ਤਵਾ ਅੱਜ ਹੀ ਨਹੀਂ ਮਾਂਜਿਆ, ਨਹੀਂ ਮੈਂ ਰੋਜ਼ ਮਾਂਜਦੀ ਹੁੰਦੀ ਹਾਂ। ਫਰਿੱਜ ਵੀ ਬਸ।
ਨਾਲੇ ਭਾਈ ਸੁਨੇਹਾ ਆਇਆ ਕਰ।
ਆਂਟੀ, ਹੁਣ 7 ਵਜੇ ਤਾਂ ਆ ਜਾਣੀ, ਇਹ ਤੋਂ ਸੁਨੇਹਾ ਕਿੰਨੇ ਵਜੇ ਆਵਾਂ?
ਬਹੂ ਡਿਊਟੀ ਜਾਂਦੇ ਭਾਈ, ਉਹ ਵਿਚਾਰੀ ਭੁੱਖੀ ਤੇ ਵਗ ਜਾਂਦੀ ਹੈ ਘਰੋਂ, ਕੋਈ ਦੋ ਫੁਲਕੇ ਉਹਨੇ ਵੀ ਖਾਣੇ ਹੁੰਦੇ ਆ।
ਤੁਹਾਨੂੰ ਵੀ ਪਤਾ ਮੇਰੀ ਮੰਮੀ ਬਿਮਾਰ ਹੈ, ਮੈਨੂੰ ਘਰ ਦਾ ਵੀ ਕਰਕੇ ਆਉਣਾ ਪੈਂਦਾ ਹੈ।
ਨਾ ਆਉਣਾ ਸੰਦੇਹਾ ਆਇਆ ਕਰ, ਕੰਮ ਚੱਜ ਨਾ ਕਰ, ਭਾਂਡੇ ਦੇ ਮਣ ਮਣ ਸਾਬਣ ਲੱਗੀ ਪਈ ਹੁੰਦੀ ਹੈ।
ਕੋਈ ਨਾ, ਮੈਂ ਧਿਆਨ ਨਾਲ ਕਰ ਲੂੰਗੀ ਕੰਮ। ਫਰਿੱਜ ਮੈਂ ਕੱਲ ਸਾਫ਼ ਕਰ ਦੂੰਗੀ।
ਹਾਂ, ਠੀਕ ਹੈ।
ਹਾਂਜੀ।
ਨਾ ਮੇਰਾ ਪੁੱਤ, ਕੰਮ ਵਧੀਆ ਕਰਿਆ ਕਰ ਭਾਈ, ਆਏ ਨਹੀਂ ਕਚਰਾ ਬਚੜਾ ਜਾਣਾ ਕੰਮ ਕਰਿਆ ਕਰ।
ਕੋਈ ਗੱਲ ਨਹੀਂ ਆਂਟੀ, ਕਰ ਲੈਂਦੀ ਹਾਂ ਮੈਂ ਕੰਮ।
ਹਾਂ, ਥੋੜਾ ਸੰਦੇਹਾ ਆਇਆ ਕਰ।
ਚੰਗਾ।
ਪਈਆਂ ਵਾਂ।
ਹਾਏ, ਹੋਰ ਕੀ ਕਰਾਂ? ਹਾਏ
ਉੱਠ ਜਾ।
ਹਾਏ, ਕਿੱਥੋਂ ਆ ਗਿਆ?
ਆ ਗਿਆ ਮੈਂ।
ਆ ਗਿਆ ਨਾ, ਆਵਾਰਾਗਰਦੀ ਕਰਦਾ ਫਿਰਦਾ ਹੈ। ਮਾੜੀ ਮੋਟੀ ਸੰਗ ਮੰਨ ਲੈ ਭਾਈ। ਉਹ ਤੇਰੀ ਭੈਣ ਦੇਖ ਲੈ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਹੈ।
ਕੀ ਅਵਾਰਾਗਰਦੀ ਕਰਤੀ ਮੈਂ? ਇਹ ਅਵਾਰਾਗਰਦੀ ਕਰਤੀ ਮੈਂ?
ਹੋਰ ਕੀ ਹੈ?
ਬਾਹਰੋਂ ਤਾਂ ਆਇਆ, ਹੁਣ ਘਰੇ ਬੈਠੇ ਰਹੀਏ ਸਾਰਾ ਦਿਨ?
ਤੇ ਬਾਹਰੋਂ ਕੋਈ ਕੰਮ ਧੰਦਾ ਕਰੇਗਾ ਫੇਰ ਹੀ ਹੈ।
ਉਹ ਹੁਣ ਦੇਖਦਾ ਫਿਰਦਾ ਮੈਂ ਕੰਮ ਧੰਦਾ, ਹੁਣ ਇੱਕੋ ਦਮ ਥੋੜੀ ਮਿਲੂਗਾ ਕੰਮ ਧੰਦਾ, ਦੇਖਦੇ ਤਾਂ ਫਿਰਦੇ ਆ।
ਹਾਂ ਭਾਈ, ਜਿੰਨਾਂ ਨਾਲ ਤੂੰ ਰਲਦਾ ਨਾ, ਉਹ ਕੰਮ ਵਾਲੇ ਹੈ ਹੀ ਨਹੀਂ। ਤਾਂ ਮੈਂ ਤੈਨੂੰ ਕਹਿਨੀ ਆ ਪੁੱਤ, ਪੜਿਆ ਤੂੰ ਨਹੀਂ ਵੀ ਕੋਈ ਕੋਰਸ ਵਗੈਰਾ ਕਰ ਲੇਗਾ, ਕੋਈ ਨੌਕਰੀ ਲੱਗ ਜਾਏਗਾ। ਤੂੰ ਤਾਂ ਭੋਰਾ ਹੀ ਨਹੀਂ ਸੋਚਦਾ ਘਰ ਕਨੀ, ਮੇਰੇ ਬੰਨੀ ਨਹੀਂ ਸੋਚਦਾ।
ਸੋਚੀ ਤਾਂ ਜਾਂਦੇ ਆ ਮੈਂ, ਹੁਣ ਹੋਰ ਕਿਵੇਂ ਸੋਚ ਗਏ? ਟੈਨਸ਼ਨ ਕਿਉਂ ਲੈਣੀ ਹੈਗੀ, ਸਾਰਾ ਕੁਝ ਹੋ ਜਾਊਗਾ।
ਅੱਛਾ, ਨਾ ਘਰੇ ਵਿਹਲੇ ਬੈਠਿਆਂ ਨਾਲ ਹੋ ਜੂ ਸਾਰਾ ਕੁਛ? ਰੁਪਈਆਂ ਨਾਲ ਹੁੰਦਾ ਹੁੰਦਾ ਸਾਰਾ ਕੁਛ। ਉਹ ਤੇਰੀ ਭੈਣ ਮੈਂ ਨਹੀਂ ਸੋਚ ਲਾ, ਉਹ ਵਿਚਾਰੀ ਲੋਕਾਂ ਦੇ ਧੰਦੇ ਕਰਦੀ ਫਿਰਦੀ ਐ।
ਉਹ ਫਿਰ ਵਿਹਲੇ ਵੀ ਕਿੱਥੇ ਬੈਠੇ ਆ, ਹੁਣ ਪਤਾ ਕਰਕੇ ਤਾਂ ਆਇਆ ਸੀਗਾ ਕੰਮ ਦਾ, ਉਧਰੋਂ ਹੀ ਆਇਆ ਮੈਂ। ਤੁਹਾਨੂੰ ਤਾਂ ਐਂ ਲੱਗਦਾ ਵੀ ਪਤਾ ਨਹੀਂ ਵਿਹਲੇ ਹੀ ਬੈਠਾ ਰਹਿਣਾ ਮੈਂ।
ਤੂੰ ਤਾਂ ਰੋਜ਼ ਤੋਂ ਗੇੜੇ ਛੇੜੇ ਕਰਕੇ ਮਾਰ ਕੇ ਆ ਜਾਣਾ ਹੈ, ਯਾਰਾਂ ਦੋਸਤਾਂ ਨਾਲ ਫਿਰ ਕੇ ਆ ਕੇ ਘਰੇ ਕਹਿ ਦੇਣਾ ਕੰਮ ਦਾ ਪਤਾ ਕਰਕੇ ਐਂ, ਕਿ ਤੈਨੂੰ ਰੋਜ਼ ਹੀ ਨਹੀਂ ਕੰਮ ਮਿਲਦਾ?
ਤੇ ਹੁਣ ਮਿਲਦਾ ਹੀ ਨਹੀਂ ਮੈਂ ਕੀ ਕਰਕੇ ਫਿਰ, ਰੋਜ਼ ਤਾਂ ਹੁਣ ਧੱਕੇ ਖਾ ਕੇ ਆਉਣਾ ਗਾ ਮੈਂ।
ਉਹ ਜਵਾਕੜੀ ਸਾਰਾ ਧੰਦਾ ਘਰ ਦਾ ਕਰਦੀ ਐ, ਹੈਂ, ਫਿਰ ਲੋਕਾਂ ਦਾ ਕਰਕੇ ਆਥਣੇ ਫੇਰ ਘਰ ਦਾ ਕਰਦੀ ਐ। ਉਹਦੇ ਬਾਰੇ ਤਾਂ ਕੁਛ ਵੀ ਨਹੀਂ ਸੋਚਦਾ।
ਕੋਈ ਨਹੀਂ, ਹੁਣ ਸਾਰੀ ਉਮਰ ਥੋੜੀ ਫਿਰ ਉਹ ਕਰੀ ਜਾਊਗੀ, ਸਾਰਾ ਕੁਝ ਕਰ ਦਾਂਗੇ, ਤੂੰ ਟੈਨਸ਼ਨ ਨਾ ਲੈ ਮਾਂ, ਸਾਰਾ ਕੁਝ ਹੋ ਜੂ, ਦੇਖੀ ਚੱਲ ਤੂੰ।
ਹਜੇ ਤੱਕ ਤਾਂ ਕਰਿਆ ਨਹੀਂ, ਕੀ ਪਤਾ ਤੂੰ ਕਦੋਂ ਕਰੇਂਗਾ। ਮੈਨੂੰ ਤਾਂ ਉਹਦੇ ਵਿਆਹ ਦਾ ਫਿਕਰ ਲੱਗਿਆ ਪਿਆ ਜਵਾਕੜੀ ਦਾ, ਵੀ ਵਿਆਹ ਕਰਨਾ, ਕੱਲ ਨੂੰ ਕਿੱਥੋਂ ਰੁਪਈਏ ਆਉਣਗੇ।
ਕੋਈ ਨਹੀਂ, ਵਿਆਹ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਘਰ ਵੀ ਪਾਵਾਂਗੇ, ਤੂੰ ਸਬਰ ਰੱਖ ਥੋੜਾ ਜਿਹਾ, ਜਦੋਂ ਮੈਂ ਹੈਗਾ ਨਾ, ਤੂੰ ਕਿਉਂ ਟੈਨਸ਼ਨ ਲੈਨੀ ਹੈ?
ਸਬਰ ਹੀ ਹੈ ਭਾਈ, ਮੈਂ ਤਾਂ ਪਤਾ ਨਹੀਂ ਇੱਕ ਪੈਰ ਚੱਕੇ ਕਹਿੰਦੇ ਹੁੰਦੇ ਆ, ਦੂਜੇ ਦੀ ਆਸ ਨਹੀਂ, ਕੀ ਪਤਾ ਦੇਖਣਾ ਕਿ ਨਾ ਦੇਖਣਾ। ਮੈਂ ਤਾਂ ਤੇਰੀ ਜ਼ਿੰਦਗੀ ਬਾਰੇ ਕਹਿਨੀ ਆ ਭਾਈ, ਬਣਾ ਲਾ ਕੁਛ ਜੇ ਬਣਦਾ ਤਾਂ।
ਬਣਾ ਲਾਂਗੇ, ਤੂੰ ਟੈਨਸ਼ਨ ਕਿਉਂ ਲੈਨੀ ਆ ਮਾਂ, ਤੂੰ ਤਾਂ ਐਂ ਕਰਨ ਲੱਗ ਜੰਨੀ ਆ। ਹੁਣ ਕੰਮ ਪਿੱਛੇ ਹੀ ਫਿਰਦਾ ਮੈਂ ਵੀ, ਮੈਨੂੰ ਵੀ ਪਤਾ ਹੀ ਆ ਸਾਰਾ, ਮੈਨੂੰ ਕਿਹੜਾ ਪਤਾ ਨਹੀਂ, ਕੋਈ ਜਵਾਕ ਤਾਂ ਹੈ ਨਹੀਂ ਮੈਂ।
ਤੈਨੂੰ ਪਤਾ ਹੈ, ਸ਼ਰੀਕ ਮਿਹਣੇ ਮਾਰਦੇ ਨੇ, ਅਗਲਾ ਕਹਿੰਦਾ ਕੀ ਬਣਾਇਆ, ਐਂ ਫਿਰਨਗੇ।
ਸਾਰਾ ਕੁਝ ਕਰ ਦਾਂਗੇ, ਦੇਖੀ ਚੱਲ, ਤੂੰ ਟੈਨਸ਼ਨ ਨਾ ਲੈ।
ਸ਼ਰੀਕਾਂ ਨੂੰ ਬਣ ਕੇ ਦਿਖਾ ਦੇ ਕੁਛ। ਮੈਂ ਤਾਂ ਤਾਂ ਕਹਿਨੀ ਆ।
ਸ਼ਰੀਕ ਤਾਂ ਕਹਿੰਦੇ ਹੀ ਹੁੰਦੇ ਆ ਮਾਂ, ਸ਼ਰੀਕ ਰਾਜੀ ਥੋੜੀ ਹੁੰਦੇ ਕਿਸੇ ਦੇ।
ਇਹਨਾਂ ਦਾ ਕੰਮ ਹੀ ਹੁੰਦਾ ਬੋਲਣਾ।
ਬੋਲਣਗੇ ਅਗਲੇ, ਜੇ ਕੁਛ ਕਰੇਗਾ ਕਾਹਨੂੰ ਬੋਲਣਗੇ? ਜੇ ਅਗਲੇ ਨੂੰ ਕਰਕੇ ਦਿਖਾ ਦੇਗਾ, ਆਪੇ ਮੂੰਹ ਬੰਦ ਕਰ ਹੋ ਜਾਂਦੇ ਅਗਲਿਆਂ ਦੇ।
ਸਾਰਾ ਕੁਝ ਕਰ ਦਾਂਗੇ, ਕੋਈ ਨਹੀਂ, ਟਾਈਮ ਆਉਣ ਦੇ, ਟਾਈਮ ਦੀ ਗੱਲ ਹੁੰਦੀ ਹੈ ਸਾਰੀ। ਜਦੋਂ ਟਾਈਮ ਆ ਗਿਆ ਸਾਰਾ ਕੁਝ ਹੋ ਜਾਊਗਾ।
ਚੱਲ ਭਾਈ। ਚੱਲ ਕੋਈ ਨਾ, ਦੇਖਾਂਗੇ ਕਦੋਂ ਟਾਈਮ ਆਊਗਾ। ਦੇਖੀ ਜਾਨੀ ਆ ਮੈਂ ਤਾਂ ਤੇਰੇ ਮੂੰਹ ਕਨੀ। ਉਹ ਮੈਨੂੰ ਤਾਂ ਜਵਾਕੜੀ ਤੇ ਇੰਨਾ ਢਿੱਡ ਮੱਚਦਾ ਵੀ ਜਾਂਦੀ ਐ ਸਿਖਰ ਦੁਪਹਿਰੇ ਜਾਂਦੀ ਐ ਸਿਖਰ ਸਾਰਾ ਦਿਨ ਧੰਦੇ ਪਿੱਟਦੀ।
ਫਿਰ ਉਹਨੂੰ ਕਿਹਨੇ ਕਿਹਾ ਮੈਂ ਜਾਣ ਨੂੰ? ਉਹਨੂੰ ਕਿਹਾ ਕਿਸੇ ਨੇ ਵੀ ਤੂੰ ਜਾ, ਜਦੋਂ ਮੈਂ ਹੈਗਾ ਵਾ।
ਭਾਈ ਤੂੰ ਹੈਗਾ, ਉਹਨੂੰ ਦੀਂਦਾ ਹੈ ਘਰੇ, ਮੇਰੀ ਦਵਾਈ ਬੂਟੀ ਵੀ ਆਉਂਦੀ ਐ, ਘਰ ਦਾ ਚੁੱਲ੍ਹਾ ਵੀ ਤਪਾਉਣਾ ਹੈ, ਉਹਨੂੰ ਦੀਂਦਾ ਤਾਂ ਜਾਂਦੀ ਹੈ ਵਿਚਾਰੀ, ਉਹਦਾ ਕਿਹੜਾ ਜੀ ਕਰਦਾ।
ਚੱਲ ਕੋਈ ਨਹੀਂ, ਫਿਰ ਹਟਾ ਲਾਂਗੇ ਉਹਨੂੰ ਕੰਮ ਤੋਂ। ਮੈਂ ਦੇਖੀ ਜਾਣਾ ਕੰਮ ਮਿਲ ਜਾਣ ਦੇ, ਫਿਰ ਕਿਤੇ ਨਹੀਂ ਜਾਣ ਦਿੰਦੇ ਉਹਨੂੰ। ਸਾਰਾ ਕੁਝ ਕਰ ਲਾਂਗੇ ਆਪਾਂ, ਕੋਈ ਨਹੀਂ।
ਚੱਲ ਚੰਗਾ, ਜਾ ਚਾਹ ਦੀ ਘੁੱਟ ਕਰਕੇ ਦੇ ਦੇ ਮੈਨੂੰ।
ਠੀਕ ਆ, ਦੇ ਦਿੰਦਾ।
ਕਰ ਲੇਗਾ ਸਾਰਾ ਕੁਛ ਹੈ, ਫੋਕੀਆਂ ਵਡਿਆਈਆਂ, ਫਿਰ ਤੁਰ ਕੇ ਤੜਕੇ ਨਹਾ ਕੇ ਨਿਕਲ ਜਾਂਦਾ, ਆਥਣੇ ਵੜ ਜਾਂਦਾ ਹੈ। ਕਰਾਂ ਕੀ, ਤਪਾ ਰੱਖਿਆ, ਅੱਧੀ ਬਿਮਾਰ ਤਾਂ ਮੈਂ ਇਹਦੇ ਫਿਕਰ 'ਚ ਹੋਈ ਪਈ ਐ। ਹਾਏ ਹਾਏ।
ਮਾਂ।
ਹਾਂ ਪੁੱਤ।
ਉਹ ਮੈਨੂੰ ਨਾ ਇੱਕ ਕੰਮ ਸੀ ਤੇਰੇ ਤਾਈਂ।
ਕੀ ਕੰਮ ਸੀਗਾ?
ਉਹ ਮੈਨੂੰ ਨਾ ਪੈਸੇ ਚਾਹੀਦੇ ਸੀ ਥੋੜੇ ਜਿਹੇ।
ਦੇਖ ਲੈ, ਪੈਸੇ ਚਾਹੀਦੇ ਸੀ। ਪਹਿਲਾਂ ਐ ਦੱਸ ਹੁਣ ਚਾਹੀਦੇ ਕਿੰਨੇ ਨੇ?
ਚਾਹੀਦੇ ਤਾਂ ਆਹੀ 1000 1500 ਦੇ ਦੇ। ਉਹ ਨਾ ਦੋਸਤ ਇਕੱਠੇ ਹੋਣਗੇ, ਤਾਂ ਕਰਕੇ ਥੋੜਾ ਜਿਹਾ ਪਾਰਟੀ ਦਾ ਪਲਾਨ ਸੀਗਾ।
ਅੱਛਾ, ਪਹਿਲਾਂ ਤਾਂ ਐਂ ਦੱਸ ਪੁੱਤ, 1000 ਚਾਹੀਦਾ ਕਿ 1500 ਚਾਹੀਦਾ? ਬੋਲੀਆਂ ਤਾਂ ਹੁਣ ਤੂੰ ਦੋ ਬੋਲਿਆਗਾ, ਹੁਣ 1000 ਲਿਆ ਤਾਂ?
1000 ਲਿਆ ਦੇ ਚੱਲ।
ਚੱਲ ਮੇਰੀ ਗੱਲ ਸੁਣ, ਲਿਆ ਤਾਂ ਮੈਂ 1500 ਹੀ ਦਿੰਦੀ ਆ ਪੁੱਤ। ਹੁਣ ਉਹੀ ਗੱਲ, ਯਾਰ ਦੋਸਤ ਤੁਸੀਂ ਇਕੱਠੇ ਹੋਵੋਗੇ ਤੇ ਉਹੀ ਗੱਲ ਭਾਈ, ਖਾਣ ਪੀਣ ਚ ਪੈਸੇ ਵੱਧ ਲੱਗ ਗਏ, ਫਿਰ ਕਹਿਣਗੇ ਦਹੀਂ ਜੱਸ, ਫਿਰ ਕਿੱਥੋਂ ਦੇਵੇਂਗਾ? ਜੇ ਜੇਬ 'ਚ ਹੋਣਗੇ ਪੁੱਤ ਫੇਰ ਇਹ ਦੇਵੇਂਗਾ, ਤੇ ਫਿਰ ਹੋ ਜੂ ਤੇਰੀ ਬੇਇੱਜ਼ਤੀ ਜੇ ਭਾਈ ਨਾ ਨਿਕਲੇ ਜੇਬ 'ਚ।
ਗੱਲ ਤਾਂ ਤੇਰੀ ਸਹੀ ਆ ਮਾਂ, ਐਂ ਤਾਂ ਤੂੰ ਮੇਰਾ ਪੂਰਾ ਖਿਆਲ ਰੱਖਦੀ ਆ।
ਮੈਨੂੰ ਪਤਾ ਪੁੱਤ, ਤੂੰ ਮੇਰਾ ਪੁੱਤ ਆ ਨਾ, ਮੈਂ ਤੇਰੀ ਮਾਂ ਐ, ਮਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ।
ਸਹੀ ਗੱਲ ਆ ਮਾਂ।
ਹਾਂ, ਤੇ ਮੈਨੂੰ ਐ ਦੱਸ ਪੁੱਤ, ਚੱਲ ਪੈਸੇ ਤਾਂ ਤੂੰ ਲੈ ਜਾ, ਮੈਂ ਪੈਸਿਆਂ ਨੂੰ ਨਹੀਂ ਨਾ ਕਰਦੀ ਤੈਨੂੰ।
ਹਾਂ।
ਤੇ ਕੋਈ ਨਸ਼ਾ ਪੱਤਾ ਨਾ ਕਰੀ ਪੁੱਤ, ਚੰਗਾ?
ਉਹ ਮਾਂ, ਤੈਨੂੰ ਪਤਾ ਤਾਂ ਹੈਗਾ ਮੇਰੇ ਬਾਰੇ, ਅੱਜ ਤੱਕ ਕੋਈ ਨਸ਼ਾ ਕੀਤਾ ਮੈਂ ਤੇ ਨਾ ਕੋਈ ਲਾਂਭਾ ਖੱਟਿਆ, ਐਵੇਂ ਨਾ ਤੂੰ ਟੈਨਸ਼ਨ ਲਿਆ ਕਰ।
ਆਏ ਤਾਂ ਮੈਨੂੰ ਤੇਰੇ ਤੇ ਮਾਣ ਆ ਪੁੱਤ, ਫੇਰ ਵੀ ਬਸ ਆਏ ਆ ਨਾ, ਫਿਰ ਮਾਂ ਪਿਓ ਦਾ ਤਾਂ ਪੁੱਤ ਉਹੀ ਗੱਲ ਕਹਿੰਦੇ ਕਹਿਣ ਬਣਦਾ ਹੁੰਦਾ, ਤੇ ਮਰਜ਼ੀ ਤਾਂ ਪੁੱਤ ਧੀ ਪੁੱਤ ਦੀ ਆ। ਹੁਣ ਰਾਖੀ ਤਾਂ ਰੱਖੀ ਨਹੀਂ ਜਾਂਦੀ, ਮੈਂ ਕਿਹੜਾ ਤੇਰੇ ਸਾਰਾ ਦਿਨ ਮਗਰ ਫਿਰਦੀ ਆ, ਮੇਰਾ ਤਾਂ ਕਹਿਣੇ ਆ।
ਉਹ ਮਾਂ, ਬੱਸ ਕਰ ਹੁਣ, ਇੰਨਾ ਕਿੰਨਾ ਕੁ ਕਹੇਂਗੀ, ਮੈਂ ਬਥੇਰਾ ਸਮਝਦਾਰ ਆ।
ਬਸ ਠੀਕ ਆ ਪੁੱਤ, ਚੱਲ ਮੈਂ ਪੈਸੇ ਲਿਆਉਣੀ ਹੈਗੀ।
ਤੂੰ ਹੁਣ ਮੈਨੂੰ ਪੈਸੇ ਲਿਆ ਦੇ।
ਤੇ ਇੱਕ ਗੱਲ ਹੋਰ, ਆ ਕਿਸੇ ਕੋਈ ਕੁੜੀ ਚਿੜੀ ਵਾਲੇ ਚੱਕਰ ਤੋਂ ਦੂਰ ਰਹੀਂ ਭਾਈ, ਠੀਕ ਆ ਨਾ?
ਹਾਂ।
ਤੈਨੂੰ ਪਤਾਗਾ ਜੇ ਘਰ ਦੇ ਵਿੱਚ ਉਹੀ ਗੱਲ ਨੂੰਹ ਆਊਗੀ ਨਾ, ਮੇਰੀ ਪਸੰਦ ਦੀ ਆਊਗੀ, ਤੇ ਜੇ ਕੋਈ ਗੱਲਬਾਤ ਹੋਈ ਫਿਰ ਮੈਂ ਮੰਨਣਾ ਹੈ ਨਹੀਂ, ਫਿਰ ਗੱਲ ਫਿਰ ਗਾਹਾਂ ਵੱਜੂਗੀ।
ਉਹ
ਹਾਂ।
ਕਿੱਥੋਂ ਦੀ ਗੱਲ ਕਿੱਥੇ ਲੈ ਗਈ ਮਾਂ, ਜੇ ਨਹੀਂ ਪੈਸੇ ਦੇਣੇ ਤਾਂ ਊਂ ਕਹਿ ਦੇ ਨਸ਼ਾ ਨਹੀਂ ਕਰਨਾ, ਕੁੜੀਆਂ ਨਹੀਂ ਉਹ ਕਰਨੀਆਂ। ਮੈਂ ਦੱਸ ਇਹ ਜਿਹਾ ਕੁਝ ਕਰਦਾ ਫਿਰਦਾ ਮਾਂ?
ਲੈ ਮੈਂ ਕਿਹੀ ਐ, ਮੂੰਹ ਤਾਂ ਦੇਖ ਕਿਵੇਂ ਬਣਾ ਲਿਆ ਹੁਣ।
ਉਹ ਫਿਰ ਹੋਰ ਕੀ ਕਰਾਂ ਮਾਂ?
ਹੈ ਚੱਲ ਚੰਗਾ, ਮੈਂ ਲਿਆ ਕੇ ਦਿੰਨੀ ਆ ਪੈਸੇ ਤੈਨੂੰ, ਚੰਗਾ।
ਹਾਂ, ਚੱਲ ਛੇਤੀ ਲਿਆ ਕੇ ਦੇ।
ਐਂ ਤਾਂ ਮਾਂ ਘੈਂਟ ਆ ਮੇਰੀ ਪੂਰੀ। ਮਾਂ, ਛੇਤੀ ਆ ਜਾ ਹੁਣ।
ਆ ਗਈ, ਆ ਤਾਂ ਗਈ, ਲੈ ਫੜ।
ਕਿੰਨੇ ਆ?
ਪੂਰਾ 1500 ਹੈ। ਪੂਰੇ ਨੇ, ਹੁਣ ਘੱਟ ਤਾਂ ਨਹੀਂ ਦਿੰਦੀ, ਗਿਣਦਾ ਲੈ। ਐ ਮਾਂ ਤੇ ਵਿਸ਼ਵਾਸ ਨਹੀਂ ਤੈਨੂੰ?
ਉਹ ਵਿਸ਼ਵਾਸ ਤਾਂ ਬਥੇਰਾ ਵਾ।
ਮੇਰੀ ਗੱਲ ਸੁਣ।
ਹਾਂ।
ਜੇ ਬਚ ਗਏ ਤਾਂ ਘਰੇ ਫੜਾ ਦੀ।
ਉਹ ਕੋਈ ਨਹੀਂ, ਫੜਾ ਦੂੰਗਾ ਜੇ ਬਚ ਗਏ।
ਜੇ ਬਚ ਗਏ ਤਾਂ ਹੁਣ ਮੈਨੂੰ ਪਤਾ ਹੀ ਹੈ ਫਿਰ, ਜੇ ਕਹਿਤੀ ਫਿਰ ਬਚਦੇ ਵੀ ਨਹੀਂ ਹੈਗੇ।
ਮਾਂ, ਹੁਣ ਜਦੋਂ ਚਾਰ ਦੋਸਤ ਇਕੱਠੇ ਹੋ ਰਹੇ ਆ, ਪੈਸੇ ਬਚ ਜਾਣੇ, ਇਹ ਕਿਵੇਂ ਹੋ ਸਕਦਾ?
ਚੱਲ ਚੰਗਾ ਭਾਈ, ਲਾ ਲਿਓ, ਸਾਰੀ ਲਾ ਲਿਓ, ਜਮੀ ਨਾ ਬਚਾਈ ਮੇਰੇ ਕਣੀਓ ਤਾਂ, ਠੀਕ ਹੈ ਨਾ?
ਹਾਂ, ਚੱਲ ਚੰਗਾ ਮਾਂ, ਐ ਤਾਂ ਤੂੰ ਬਾਹਲੀ ਸਿਆਣੀ ਆ।
ਪਹਿਲਾਂ ਐਂ ਦੱਸ, ਰੋਟੀ ਖਾ ਲਈ ਹੁਣ?
ਆਹੋ, ਰੋਟੀ ਤਾਂ ਮੈਂ ਉੱਥੇ ਹੀ ਖਾਊਂ, ਹੁਣ ਤੈਨੂੰ ਦੱਸਿਆ ਤਾਂ ਹੈਗਾ, ਪਾਰਟੀ ਤੇ ਤਾਂ ਜਾਣਾ।
ਚੱਲ ਭਾਈ ਖਾ ਲਈ ਹੁਣ, ਢਿੱਡੋਂ ਉਹੀ ਗੱਲ ਭੁੱਖਾ ਗਿਆ ਹੈਗਾ ਵੀ ਫੇਰੇ ਵੱਧ ਖਾਊਂਗਾ ਉੱਥੇ।
ਚੱਲ ਚੰਗਾ ਮਾਂ।
ਚੰਗਾ ਜਾ ਪੁੱਤ, ਫਿਰ ਲੇਟ ਨਾ ਹੋ। ਚੰਗਾ, ਬਾਹਲਾ ਸਿਆਣਾ ਮੇਰਾ ਮੁੰਡਾ ਤਾਂ, ਇਹ ਤਾਂ ਗੱਲ ਹੈਗੀ। ਪਰ ਆਇਆ ਹੁਣ ਮੈਂ ਤਾਂ ਕਹਿਣੀ ਆ ਭਾਈ, ਉਹੀ ਗੱਲ, ਅੱਜ ਕੱਲ੍ਹ ਜ਼ਮਾਨਾ ਮਾੜਾ ਹੈਗਾ। ਚੱਲ ਸਿਆਣਾ ਤਾਂ ਬਥੇਰਾ, ਵਗ ਗਿਆ ਲੈ।
ਵੇਖ ਲਾ, ਹਜੇ ਕਹਿੰਦੀ ਮੈਂ ਦਰਿਆਉ ਤੇ ਨਹੀਂ ਕਰਦੀ ਨਾ। ਇਹ ਨਹੀਂ ਮੰਗਿਆ 1500 ਤੇ ਇਹਨੂੰ 2000 ਕੱਢ ਕੇ ਫੜਾਤਾ। ਜੇ ਸਵੇਰੇ ਮੈਂ ਕਹਤਾ ਵੀ ਮੈਨੂੰ ਸੂਟ ਚਾਹੀਦੇ ਆ, ਉਹਦੇ ਵਾਸਤੇ ਮੈਨੂੰ ਪੈਸੇ ਦਵਾ ਦੇ, ਤਾਂ ਮੈਨੂੰ ਤਾਂ ਕਹਿੰਦੀ ਤੇਰੇ ਕੋਲ ਤਾਂ ਸੂਟ ਹੀ ਇੰਨੇ ਪਏ ਆ। ਨਾਲੇ ਇਹ ਤੋਂ ਕਦੇ ਹਿਸਾਬ ਕਿਤਾਬ ਵੀ ਨਹੀਂ ਮੰਗਿਆ, ਰੋਜ਼ ਇੰਨੇ ਇੰਨੇ ਪੈਸੇ ਮੰਗ ਕੇ ਲੈ ਜਾਂਦਾ ਵੀ ਰੋਜ਼ ਲਾਉਂਦਾ ਕਿੱਥੇ ਆ ਇਹ ਪੈਸੇ? ਕਦੇ ਵੀ ਨਹੀਂ ਕਿਹਾ ਵੀ ਲੈ ਆ ਜਾ ਪੁੱਤ ਬੈਠ, ਵੀ ਕਿੰਨੇ ਪੈਸੇ ਅੱਜ ਲਾ ਕੇ ਆਇਆ। ਤੇ ਲਾਡੀ ਨੂੰ ਨਿੱਕੀ ਨਿੱਕੀ ਗੱਲ ਦਾ ਹਿਸਾਬ ਕਿਤਾਬ ਪੁੱਛਦੀ ਆ, ਫਰਕ ਫਰਕ ਤਾਂ ਕਰਦੀ ਐ। ਇੱਕ ਲਾਡੀ ਨੂੰ ਵੀ ਕੁਛ ਸਮਝ ਨਹੀਂ ਆਉਂਦਾ, ਮੈਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਤਾਂ ਮੇਰੀ ਗੱਲ ਹੀ ਨਹੀਂ ਸੁਣਦਾ। ਛੋਟੇ ਦਾ ਬਾਹਲਾ ਕਰਦੀ ਹੈ। ਮੈਨੂੰ ਤਾਂ ਕਈ ਵਾਰ ਐਂ ਡਰ ਲੱਗਦਾ ਹੁੰਦਾ ਕਿ ਸਾਰਾ ਕੁਛ ਛੋਟੇ ਦੇ ਨਾਮ ਹੀ ਨਾ ਕਰਾ ਜੇ ਤੇ ਅਸੀਂ ਐਂ ਹੀ ਰਹਿ ਜਾਈਏ ਬਸ ਕੰਮ ਧੰਦਾ ਕਰਦੇ।
ਹੋਰ ਤਾਂ ਬਥੇਰੇ ਕਹਿੰਦੇ ਨੇ ਰਿਸ਼ਤਿਆਂ ਨੂੰ, ਪਰ ਉਹੀ ਗੱਲ ਯਕੀਨ ਵੀ ਨਹੀਂ। ਮੈਂ ਤਾਂ ਮੇਰੀ ਬਚਪਨ ਦੀ ਸਹੇਲੀ ਨੂੰ ਫੋਨ ਲਾ ਕੇ ਪੁੱਛਦੀ ਹਾਂ, ਸਿੰਦਰ ਨੂੰ। ਉਹ ਤਾਂ ਨਾਲੇ ਇੰਨੇ ਰਿਸ਼ਤੇ ਕਰਾਉਂਦੀ ਆ। ਖੜ ਜਾ। ਹੈਲੋ, ਹਾਂ ਸਤਿ ਸ੍ਰੀ ਅਕਾਲ, ਕਿਵੇਂ ਠੀਕ ਆ? ਨੀ ਵਧੀਆ, ਮੈਂ ਤਾਂ ਵਧੀਆ ਠੀਕ ਆਂਗੀ। ਹਾਂ ਹੋਰ ਦੱਸ, ਤੇਰਾ ਪਰਿਵਾਰ ਸਾਰਾ ਠੀਕ ਹੈਗਾ? ਚਲੋ ਭਾਈ ਵਧੀਆ ਹੀ ਚਾਹੀਦਾ ਗਾ। ਨਹੀਂ ਮੈਂ ਤਾਂ ਅੱਜ ਤੈਨੂੰ ਇੱਕ ਕੰਮ ਨੂੰ ਫੋਨ ਲਾਇਆ ਗਾ। ਹਾਂ ਲਾਹੌਰ ਹੁਣ ਦੱਸੂਗੀ, ਲੈ ਹੁਣ ਦੱਸਣ ਨੂੰ ਹੀ ਲਾਇਆ ਗਾ ਫੋਨ। ਨਹੀਂ ਮੈਂ ਤਾਂ ਮੇਰੇ ਮੁੰਡੇ ਦੇ ਰਿਸ਼ਤੇ ਨੂੰ ਕਹਿੰਦੀ ਤੀ ਬੜੀਏ, ਛੋਟੇ ਨੂੰ, ਵੱਡਾ ਤਾਂ ਹੁਣ ਤੈਨੂੰ ਪਤਾ ਵਿਆਹਿਆ ਹੋਇਆ ਹੈਗਾ। ਹਾਂ ਨਾ ਊਂ ਨਾ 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 ਕੰਮ ਤਾਂ ਹਜੇ ਦੇਖ ਕੋਈ ਕਰਦਾ ਨਹੀਂ ਹੈਗਾ, ਮੈਂ ਤੈਨੂੰ ਐਵੇਂ ਝੂਠ ਮਾਰੀ ਜਾਵਾਂ। ਉਹ ਤਾਂ ਭਾਈ ਪੜ੍ਹਾਈ ਕਰੀ ਜਾਂਦਾ, ਅੱਗੇ ਦੇਖ ਆਪਦੀ ਨੌਕਰੀ ਵਾਸਤੇ ਆ ਪੋਸਟਾਂ ਜਿਹੀਆਂ ਵੀ ਭਰੀ ਜਾਂਦਾ ਗਾ। ਕੀ ਪਤਾ ਉਹੀ ਗੱਲ ਪ੍ਰਮਾਤਮਾ ਦੀ ਕਿਰਪਾ ਨਾਲ ਭਾਈ ਕਿਤੇ ਨਾ ਕਿਤੇ ਕੋਈ ਪੋਸਟ ਨਿਕਲ ਆਵੇ ਹੈਂ। ਹਾਂ ਹਾਂ ਨਾ ਤੈਨੂੰ ਪਤਾ ਮੇਰੇ ਘਰੇ ਕਾਹਦੀ ਘਾਟ ਅੜੀ, ਬਥੇਰਾ ਰੱਬ ਦੀ ਕਿਰਪਾ ਨਾਲ ਸਾਰਾ ਕੁਛ ਹੈਗਾ ਗਾ। ਮੈਂ ਤਾਂ ਐਂ ਕਹਿੰਦੀ ਆ ਹੁਣ ਅੱਗੇ ਦੇਖ ਜਿਹੜੀ ਵੱਡੀ ਨੂੰਹ ਆ ਉਹਨੂੰ ਤਾਂ ਮੈਂ ਆਪਦੀ ਪਸੰਦ ਦੀ ਲੈ ਕੇ ਆਈ ਸੀਗੀ। ਅੱਜ ਤੱਕ ਦੇਖ ਮੇਰੇ ਘਰ ਚੋਂ ਕਦੇ ਚੂੰ ਨਹੀਂ ਨਿਕਲੀ ਹੈਗੀ, ਕਦੇ ਉਹ ਮੇਰੇ ਮੂਹਰੇ ਬੋਲੀ ਨਹੀਂ ਹੈਗੀ। ਐਵੇਂ ਕਹਾ ਸਾਰਾ ਕੰਮ ਕਰਦੀ ਆ, ਨਾਲੇ ਪੜ੍ਹੀ ਲਿਖੀ ਹੈਗੀ।
ਹਾਂ, ਬਸ ਆਏ ਮੈਂ ਹੀ ਸੋਟੀ ਭਾਲਦੀ ਆਂ ਵੀ ਜਿਹੜੇ ਛੋਟੇ ਮੁੰਡੇ ਨੂੰ ਵੀ ਲੈ ਕੇ ਆਵਾਂ, ਆਪਦੀ ਪਸੰਦ ਦੀ ਲੈ ਕੇ ਆਵਾਂ। ਨਹੀਂ, ਆਏਂ ਤਾਂ ਤੈਨੂੰ ਮੇਰਾ ਪਤਾ ਹੀ ਆ ਕੁੜੇ, ਜਿਹੇ ਜੀ ਮੈਂ ਆਪ ਆ ਤੇ ਉਹੋ ਜਿਹੀਆਂ ਭਾਈ ਨੂੰਹਾਂ ਲੈ ਕੇ ਆਉਂਗੀ, ਹੈਂ, ਸਿਆਣੀਆਂ ਤੇ ਸੋਹਣੀਆਂ, ਮੇਰੇ ਵਾਂਗੂ ਨਾਲੇ ਕੰਮ ਕਰਨ ਵਾਲੀਆਂ। ਹਾਂ, ਐਂ ਤਾਂ ਤੈਨੂੰ ਪਤਾ ਐ ਤੇ ਮੈਂ ਪਹਿਲੇ ਦਿਨ ਦੀ ਇਹੋ ਜਿਹੀ ਆ, ਇਹ ਕਿਹੜਾ ਮੈਂ ਹੁਣ ਦੀ ਇਹੋ ਜਿਹੀ ਹੋਈ ਆ ਕੁੜੇ। ਮੇਰੀ ਗੱਲ ਸੁਣ ਲੈ, ਹਾਂ, ਰਿਸ਼ਤਾ ਤੂੰ ਕਰਾ ਦੀ ਜੀ ਸਦਕੇ ਕਰਾਈ। ਦੇਖ, ਤਾਈਓ ਤੈਨੂੰ ਫੋਨ ਲਾਇਆ ਹੈਗਾ ਵੀ ਮੈਂ ਤੇਰੇ ਹੱਥੋਂ ਰਿਸ਼ਤਾ ਲੈ ਲੂੰਗੀ। ਪੜੀਏ ਕਿਸੇ ਤੇ ਮੈਂ ਯਕੀਨ ਨਹੀਂ ਕਰਦੀ ਹੈਗੀ, ਕੀ ਪਤਾ ਕੋਈ ਕਿਵੇਂ। ਅੱਜ ਕੱਲ੍ਹ ਦੇਖ ਲੈ ਸੌ ਹੋਈ ਚੱਲ ਰਹੀਆਂ ਨੇਗੀਆਂ ਗੱਲਾਂ, ਹੈਂ ਭਾਈ ਕੁੜੀਆਂ ਕਤਰੀਆਂ ਅੱਜ ਕੱਲ੍ਹ ਸਹੀ ਨਹੀਂ ਹੈਗੀਆਂ, ਪਰ ਸਾਰੀਆਂ ਇੱਕੋ ਜਿਹੀਆਂ ਵੀ ਨਹੀਂ ਹੈਗੀਆਂ। ਹਾਂ, ਤੇ ਕੁੜੀ ਸਿਆਣੀ ਹੋਵੇ, ਸੋਹਣੀ ਹੋਵੇ, ਪਹਿਲਾਂ ਨਾਲੇ ਸੋਹਣੀ ਹੋਵੇ ਉਹ। ਹਾਂ, ਮੇਰੇ ਘਰ 'ਚ ਉਹੀ ਗੱਲ ਫਿਰਦੀ ਤੁਰਦੀ ਸੋਹਣੀ ਲੱਗਣੀ ਚਾਹੀਦੀ ਹੈ, ਹੈਂ। ਤੇ ਹਾਂ, ਨਾਲੇ ਭਾਈ ਕੰਮ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰੇ, ਇਹ ਨਾ ਹੋਵੇ ਇਕੱਲੀ ਪੜ੍ਹਾਈ ਜੋਗੀ ਹੋਵੇ। ਮੈਨੂੰ ਤਾਂ ਭਾਈ ਕੰਮ ਵੀ ਚਾਹੀਦਾ ਘਰ ਦੇ ਵਿੱਚ, ਹੈਂ। ਇਹ ਨਾ ਹੋਵੇ ਚੱਕੀ ਕਿਤਾਬ, ਲੈ ਮੈਂ ਤਾਂ ਪੜ੍ਹੀ ਹੋਈ ਆ, ਮੈਂ ਤਾਂ ਨੌਕਰੀ ਲੱਗੂਗੀ, ਮੈਂ ਤਾਂ ਘਰ ਦਾ ਕੰਮ ਨਹੀਂ ਕਰਦੀ। ਜਿਵੇਂ ਵੱਡੀ ਕੰਮ ਕਰਦੀ ਆ ਤੇ ਐਵੇਂ ਭਾਈ ਛੋਟੀ ਨੂੰ ਕਰਨਾ ਪਊ। ਇਹ ਗੱਲ ਹਾਂ ਪਹਿਲਾਂ ਕਰ ਲਈ ਆਲੇ ਨਾਲ ਵੀ ਭਾਈ ਉਹਨਾਂ ਨੂੰ ਤਾਂ ਕੰਮ ਵੀ ਨਾਲ ਚਾਹੀਦਾ। ਹਾਂ, ਨਾ ਠੀਕ ਹੈ, ਬਸ ਤੂੰ ਮੈਨੂੰ ਦੱਸ ਦੀ। ਕੋਈ ਨਾ, ਜੇ ਆਪਣੇ ਪਸੰਦ ਆਇਆ ਆਪਾਂ ਕੇਰਾਂ ਉਹੀ ਗੱਲ ਖੰਮਣੀ ਬੰਨ ਲਾਂਗੇ ਭਾਈ, ਹੈਂ, ਕੇਰਾਂ ਸਾਗਣ ਕਰ ਲਾਂਗੇ ਤੇ ਉਦੋਂ ਬਾਅਦ ਜਿਹੜਾ ਖਰਚ ਕਰਨਾ ਭਾਈ ਆਪਾਂ ਵਿਆਹ ਤੇ ਕਰ ਲਾਂਗੇ, ਹੈਂ। ਹਾਂ, ਨਾ ਵਿਆਹ ਤਾਂ ਉਹੀ ਗੱਲ ਪੂਰਾ ਵਧੀਆ ਕਰੂੰਗੀ ਮੈਂ। ਹਾਂ, ਤੇ ਕੁੜੀ ਸੋਹਣੀ ਹੋਣੀ ਚਾਹੀਦੀ ਹੈ, ਤੈਨੂੰ ਵਾਰੀ-ਵਾਰੀ ਇਹ ਗੱਲ ਕਹਿਣੀ ਹੈ ਕਿਉਂਕਿ ਮੇਰਾ ਮੁੰਡਾ ਤਾਂ ਭਾਈ ਹੱਥ ਲਾਇਆ ਮੈਲਾ ਹੁੰਦਾ ਹੈ। ਹਾਂ, ਮੁੰਡਾ ਮੇਰਾ ਬਥੇਰਾ ਸੋਹਣਾ, ਸੁੱਖ ਨਾਲ ਵੱਡਾ ਵੀ ਸੋਹਣਾ ਤੇ ਛੋਟਾ ਉਦੋਂ ਜ਼ਿਆਦਾ ਸੋਹਣਾ। ਬਸ ਠੀਕ ਹੈ, ਹੁਣ ਤੇਰੇ ਸਿਰ ਤੇ ਛਿੜਤੀ ਗੱਲ। ਚੰਗਾ, ਠੀਕ ਹੈ, ਠੀਕ ਹੈ, ਬਸ ਹੁਣ ਮੈਨੂੰ ਦੱਸ ਦੀ। ਹਾਂ, ਵਧੀਆ ਟਿਕਾਣਾ, ਵਧੀਆ ਰਿਸ਼ਤਾ ਹੋਣਾ ਚਾਹੀਦਾ ਹੈਗਾ। ਹਾਂ, ਐਵੇਂ ਨਾ ਕਿਤੇ ਮਾੜਾ ਜਿਹਾ ਨਾਲ ਹੱਥ ਜੜਾ ਦੀ, ਉਹੀ ਸਾਰੀ ਉਮਰ ਦੁੱਖ ਭੋਗੀ ਜਾਂਦੇ ਫਿਰ। ਨਾ ਠੀਕ ਹੈ, ਬਸ ਚੰਗਾ, ਹੁਣ ਦੱਸੀ ਮੈਨੂੰ। ਚੰਗਾ ਚੰਗਾ। ਲੈ, ਕਹਿ ਤਾਂ ਦਿੱਤਾ। ਸੁੱਖ ਨਾਲ ਜਦੋਂ ਇਹ ਰਿਸ਼ਤਾ ਕਰਾਉਂਦੀ ਹੈ ਨਾ, ਕੋਕੇ ਜੜਦੀ ਹੈ ਤਾਂ, ਤੇ ਰਿਸ਼ਤੇ ਵੀ ਵਧੀਆ ਕਰਾਉਂਦੀ ਹੈ। ਅੱਜ ਤੱਕ ਕਿਸੇ ਰਿਸ਼ਤੇ ਦਾ ਇਹ ਤਾਂ ਲਾਂਭਾ ਵੀ ਨਹੀਂ ਆਇਆ ਹੈਗਾ ਹਨਾ ਵੀ ਕੋਈ ਰਿਸ਼ਤਾ ਮਾੜਾ ਕਰਵਾ ਤਾ। ਪਰ ਚੱਲ ਆਪਾਂ ਤਾਂ ਠੋਕ ਵਜਾ ਕੇ ਕਹਿ ਤਾ ਵੀ ਕੁੜੀ ਸਾਨੂੰ ਸਿਆਣੀ ਚਾਹੀਦੀ ਹੈ ਭਾਈ। ਹਾਂ, ਚੱਲ ਇਹ ਤਾਂ ਕੰਮ ਹੋਇਆ। ਆ ਦੇਖਾਂ ਮਾੜਾ ਜਿਹਾ, ਚਾਹ ਧਰ ਕੇ ਆਈ ਸੀਗੀ, ਕਿਤੇ ਨਿਕਲ ਹੀ ਜਾਂਦੀ ਹੋਵੇ ਗੈਸ ਤੇ।